ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਹੁਣ ਅੱਜ ਦੀ ਵੀਡੀਓ ਜਿਹੜੀ ਆ, ਇਹ ਬਹੁਤ ਸਾਰੇ ਵੀਰਾਂ ਦੀ ਰਿਕੁਐਸਟ ਸੀਗੀ। ਜਦੋਂ ਦਾ ਮੈਂ ਕੈਨੇਡਾ ਤੋਂ ਵਾਪਸ ਆਇਆ ਇਟਲੀ ਵਿੱਚ, ਬਹੁਤ ਸਾਰੇ ਵੀਰਾਂ ਨੇ ਇਹ ਸਵਾਲ ਪੁੱਛਿਆ ਮੇਰੇ ਤੋਂ ਵੀ ਮੈਂ ਇਟਲੀ ਵਾਪਸ ਕਿਉਂ ਆ ਗਿਆ। YouTube ਤੋਂ ਇਲਾਵਾ ਮੈਂ Instagram ਜਾਂ TikTok ਤੇ ਜਦੋਂ ਵੀ ਇੱਥੇ ਦੀ ਕੋਈ ਵੀਡੀਓ ਪਾਉਂਦਾ ਸੀ ਜਾਂ ਮੈਂ ਇੱਥੇ ਜਿਹੜਾ ਆਪਦਾ ਕੰਮ ਇੰਸ਼ੋਰੈਂਸ ਦਾ ਕਰਦਾ ਉਹਦੀ ਵੀਡੀਓ ਪਾਉਂਦਾ ਸੀ, ਬਹੁਤ ਸਾਰੇ ਵੀਰਾਂ ਦਾ ਇਹੀ ਸਵਾਲ ਹੁੰਦਾ ਸੀ ਵੀ ਮੈਂ ਕੈਨੇਡਾ ਕਿਉਂ ਛੱਡ ਦਿੱਤਾ। ਸੋ ਮੈਂ ਡਿਸਾਈਡ ਕੀਤਾ ਆਪਾਂ ਇੱਕ ਵੀਡੀਓ ਇਹਦੇ ਉੱਤੇ ਬਣਾ ਹੀ ਦਿੰਨੇ ਆ, ਹਨਾ। ਤੇ ਇਹਦੇ ਵਿੱਚ ਮੈਂ ਆਪਦਾ ਪਰਸਨਲ ਓਪੀਨੀਅਨ ਦੱਸ ਰਿਹਾ ਤੁਹਾਨੂੰ, ਠੀਕ ਹੈ। ਵੀਡੀਓ ਦੀ ਸ਼ੁਰੂਆਤ ਵਿੱਚ ਮੈਂ ਤੁਹਾਨੂੰ ਦੱਸ ਦਿੰਨਾ, ਮੈਂ ਕੋਈ ਵੀ ਦੇਸ਼ ਨੂੰ ਚੰਗਾ ਮਾੜਾ ਨਹੀਂ ਕਹਿ ਰਿਹਾ, ਹਰ ਕੋਈ ਦੇਸ਼ ਆਪਦੇ ਵੱਲੋਂ ਵਧੀਆ, ਠੀਕ ਹੈ। ਸੋ ਮੈਂ ਇਹ ਵੀਡੀਓ ਨਾਲ ਕੋਈ ਨੈਗੇਟਿਵਿਟੀ ਨਹੀਂ ਫੈਲਾ ਰਿਹਾ, ਮੈਂ ਆਪਦੇ ਐਕਸਪੀਰੀਅੰਸ ਤੁਹਾਨੂੰ ਦੱਸੂਗਾ, ਹਨਾ, ਮੇਰੇ ਹਿਸਾਬ ਨਾਲ ਕਿਹੜੀ ਚੀਜ਼ ਮੈਨੂੰ ਸਹੀ ਲੱਗੀ। ਜ਼ਿਆਦਾਤਰ ਲੋਕਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਲਈ ਚਲੋ ਆਪਾਂ ਪਹਿਲਾਂ ਕਲੀਅਰ ਕਰ ਦਿੰਨੇ ਆ। ਮੈਂ ਛੋਟਾ ਹੁੰਦਾ ਹੀ ਇੱਥੇ ਇਟਲੀ ਆਪਦੀ ਫੈਮਿਲੀ ਨਾਲ ਮੂਵ ਹੋ ਗਿਆ ਸੀ, ਹਨਾ, ਜਦੋਂ ਦਾ ਮੈਂ ਛੇ ਸਾਲ ਦਾ ਸੀ। ਸੋ ਪਹਿਲੀ ਕਲਾਸ ਤੋਂ ਲੈ ਕੇ ਮੈਂ ਆਪਦੀ ਸਾਰੀ ਪੜ੍ਹਾਈ ਇੱਥੇ ਕੀਤੀ ਆ। ਉਹ ਤੋਂ ਬਾਅਦ ਚਲੋ ਮੈਂ ਤਿੰਨ ਸਾਲ ਆਲਮੋਸਟ ਕੈਨੇਡਾ ਵੀ ਲਾਇਆ ਸੀਗਾ, ਉੱਥੇ ਵੀ ਮੈਂ ਪੜ੍ਹਿਆ ਜਾ ਕੇ। ਉਹ ਤੋਂ ਬਾਅਦ ਮੈਂ ਡਿਸਾਈਡ ਕੀਤਾ ਵੀ ਜਿਹੜੀ ਮੇਰੀ ਫਿਊਚਰ ਆ ਉਹ ਮੈਂ ਇੱਥੇ ਹੀ ਆ ਕੇ ਆਪਦੀ ਅੱਗੇ ਵਧਾਉਣੀ ਆ, ਇਟਲੀ ਵਿੱਚ ਆ ਕੇ, ਯੂਰਪ ਵਿੱਚ ਆ ਕੇ। ਮੈਂ ਕੈਨੇਡਾ ਵਿੱਚ ਨਹੀਂ ਰਹਿਣਾ ਚਾਹੁੰਦਾ। ਤੇ ਮੈਂ ਇੱਕ ਹੋਰ ਚੀਜ਼ ਹੁਣ ਇੱਥੇ ਐਡ ਕਰਨਾ ਚਾਹੁੰਦਾ, ਜਿਹੜਾ ਬੰਦਾ ਹੁਣ ਇੰਡੀਆ ਤੋਂ ਕੈਨੇਡਾ ਜਾਂਦਾ ਉਹਦਾ ਪੁਆਇੰਟ ਆਫ View ਬਹੁਤ ਅਲੱਗ ਆ ਜੇ ਤੁਸੀਂ ਉਹਦਾ ਪੁਆਇੰਟ ਆਫ View ਉਹ ਬੰਦੇ ਨਾਲ ਕੰਪੇਅਰ ਕਰੋਗੇ ਜਿਹੜਾ ਬੰਦਾ ਯੂਰਪ ਤੋਂ, ਯੂਰਪ ਦੇ ਕੋਈ ਵੀ ਦੇਸ਼ ਤੋਂ ਕੈਨੇਡਾ ਜਾਂਦਾ, ਕਿਉਂਕਿ ਆਬਵੀਅਸਲੀ ਉਹ ਬਹੁਤ ਅਲੱਗ ਲਾਈਫ ਸਟਾਈਲ ਜਿਉਂਦੇ ਹੁੰਦੇ ਨੇ। ਚਲੋ ਮੈਂ ਸਮਝ ਸਕਦਾ ਇੰਡੀਆ ਤੋਂ ਜਿਹੜੇ ਜਾਂਦੇ ਨੇ ਉਹ ਇੱਕ ਫੋਰਨ ਕੰਟਰੀ ਜਾਂਦੇ ਨੇ, ਹਨਾ, ਉਹਨਾਂ ਲਈ ਚਲੋ ਵਧੀਆ ਹੁੰਦਾ, ਹਨਾ, ਇੱਕ ਬਾਹਰਲਾ ਦੇਸ਼ ਹੁੰਦਾ। ਪਰ ਜਿਹੜੇ ਬੰਦੇ ਇੱਥੋਂ ਜਾਂਦੇ ਨੇ, ਜਿਹੜਾ ਬੰਦਾ ਯੂਰਪ ਜਾਂ ਇਟਲੀ ਤੋਂ ਜਾਂਦਾ ਆਲਰੇਡੀ ਇੱਕ ਫੋਰਨ ਕੰਟਰੀ ਵਿੱਚ ਹੁੰਦਾ, ਤਾਂ ਉਹਦੇ ਲਈ ਇੰਨਾ ਜ਼ਿਆਦਾ ਫਰਕ ਹੁੰਦਾ ਨਹੀਂਗਾ। ਸੋ ਇਹ ਵੀ ਇੱਕ ਪੁਆਇੰਟ ਆ, ਹਨਾ, ਜਿਹਦੇ ਆਪਾਂ ਨੂੰ ਪੂਰਾ ਖਿਆਲ ਰੱਖਣਾ ਚਾਹੀਦਾ। ਹੁਣ ਸਭ ਤੋਂ ਪਹਿਲੇ ਨੰਬਰ ਤੇ ਹੈਗੀ ਆ ਕੋਸਟ ਆਫ ਲਿਵਿੰਗ। ਜੇ ਤੁਸੀਂ ਕੋਸਟ ਆਫ ਲਿਵਿੰਗ ਕੰਪੇਅਰ ਕਰੋਗੇ, ਆਬਵੀਅਸਲੀ ਇਟਲੀ ਵਿੱਚ ਇਹ ਚੀਜ਼ ਆ, ਮੈਂ ਇੱਕ ਹੋਰ ਵੀਡੀਓ ਵਿੱਚ ਵੀ ਦੱਸਿਆ ਸੀ, ਇਟਲੀ ਵਿੱਚ ਐਜ ਅ ਸਿਸਟਮ ਆ ਵੀ ਇੱਕ ਫੈਮਿਲੀ ਵਿੱਚ ਇੱਕ ਬੰਦਾ ਵੀ ਕੰਮ ਕਰਦਾ, ਜੇ ਉਹ ਹਿਸਾਬ ਨਾਲ ਚੱਲੇ ਤਾਂ ਉਹ ਸਾਰਾ ਪਰਿਵਾਰ ਦਾ ਆਪਦਾ ਖਰਚਾ ਚਲਾਈ ਜਾਂਦਾ। ਜੇ ਇਕੱਲਾ ਹਸਬੈਂਡ ਕੰਮ ਕਰਦਾ, ਉਹਦੀ ਵਾਈਫ ਘਰੇ ਆ ਤੇ ਉਹਦੇ ਨਾਲ ਬੱਚੇ ਵੀ ਨੇ, ਉਹ ਹਿਸਾਬ ਨਾਲ ਚੱਲੂਗਾ, ਉਹਦਾ ਖਰਚਾ ਮਹੀਨੇ ਦਾ ਚੱਲੀ ਜਾਣਾ ਤੇ ਸਾਲ ਬਾਅਦ ਇੰਡੀਆ ਵੀ ਉਹ ਗੇੜਾ ਮਾਰੀ ਜਾਂਦਾ। ਕੈਨੇਡਾ ਵਿੱਚ ਹਰੇਕ ਚੀਜ਼ ਹੁਣ ਤਿੰਨ ਗੁਣਾ ਜ਼ਿਆਦਾ ਮਹਿੰਗੀ ਆ, ਪਰ ਇਹ ਕਿਸੇ ਦਾ ਕਸੂਰ ਨਹੀਂ ਹੈਗਾ, ਇਹ ਕੋਈ ਵੀ ਬੰਦੇ ਦਾ ਕਸੂਰ ਨਹੀਂ। ਇਹ ਹੁਣ ਉੱਥੇ ਦੀ ਗਵਰਨਮੈਂਟ ਨੇ ਇਦਾਂ ਦਾ ਹੀ ਸਿਸਟਮ ਰੱਖਿਆ, ਉੱਥੇ ਦੀ ਜਿਹੜੀ ਸਰਕਾਰਾਂ ਨੇ ਉਹਨਾਂ ਨੇ ਸਾਰਾ ਕੁਝ ਇਦਾਂ ਹੀ ਰੱਖਿਆ ਵੀ ਹਰੇਕ ਚੀਜ਼ ਐਕਸਪੈਂਸਿਵ ਆ। ਹੁਣ ਉੱਥੇ ਨਾਰਮਲ ਲਾਈਫ ਅਫੋਰਡ ਕਰਨ ਲਈ ਤੁਹਾਨੂੰ ਪੂਰਾ ਕੰਮ ਕਰਨਾ ਪਊਗਾ ਓਨਾ ਜਿੰਨਾ ਇੱਥੇ ਬੰਦਾ ਕੰਮ ਕਰਕੇ ਆਪਦੇ ਸਾਰੇ ਪਰਿਵਾਰ ਦਾ ਖਰਚਾ ਚਲਾਈ ਜਾਂਦਾ। ਇਹ ਮਤਲਬ ਗੱਲਾਂ ਹੁਣ ਸੁਣਨ ਨੂੰ ਤੁਹਾਨੂੰ ਲੱਗ ਰਹੀਆਂ ਹੋਣਗੀਆਂ, ਪਰ ਇਹ ਸੱਚ ਨੇ ਗੱਲਾਂ। ਉੱਥੇ ਜੇ ਤੁਸੀਂ ਕੰਮ ਕਰਦੇ ਹੋ ਤਾਂ ਤੁਸੀਂ ਆਪਦੇ ਆਪ ਲਈ ਕੰਮ ਕਰਦੇ ਹੋ, ਤੁਸੀਂ ਆਪਦੇ ਖਰਚੇ ਕੱਢ ਸਕਦੇ ਹੋ, ਪਰ ਤੁਸੀਂ ਕੋਈ ਹੋਰ ਬੰਦੇ ਦੇ ਖਰਚੇ ਨਹੀਂ ਚੁੱਕ ਸਕਦੇ। ਉਹ ਹੋਰ ਬੰਦੇ ਨੂੰ ਉਹਨੂੰ ਆਪਦੇ ਆਪ ਲਈ ਕੰਮ ਕਰਨਾ ਪਊਗਾ। ਹੁਣ ਮੈਂ ਦੁਬਾਰਾ ਫੇਰ ਕਹਿ ਦਿੰਦਾ, ਮੈਂ ਇਹ ਨੈਗੇਟਿਵਿਟੀ ਨਹੀਂ ਫੈਲਾਉਣਾ ਚਾਹੁੰਦਾ, ਪਰ ਮੈਂ ਹੁਣ ਦੇ ਜਿਹੇ ਜਿਹੇ ਹਾਲਾਤ ਚੱਲਦੇ ਨੇ ਉਹ ਚੀਜ਼ ਬਾਰੇ ਦੱਸ ਰਿਹਾ, ਠੀਕ ਹੈ। ਸਭ ਤੋਂ ਪਹਿਲੀ ਚੀਜ਼ ਇਹ ਆ ਨਾ, ਕੋਸਟ ਆਫ ਲਿਵਿੰਗ। ਜ਼ਿਆਦਾਤਰ ਜੇ ਤੁਹਾਨੂੰ ਹੁਣ ਪੈਸੇ ਵੀ ਬਚਾਉਣੇ ਨੇ, ਇੱਥੇ ਨਾਰਮਲ ਬੰਦਾ ਚਲੋ ਅੱਠ ਘੰਟੇ ਕੰਮ ਕਰਦਾ, ਪੰਜ ਤੋਂ ਛੇ ਦਿਨ ਹਨਾ ਵੀਕ ਵਿੱਚ ਕੰਮ ਕਰਦਾ ਤੇ ਉਹਦਾ ਵਧੀਆ ਚਲੋ ਨਾਰਮਲ ਖਰਚਾ ਪਾਣੀ ਚੱਲੀ ਜਾਂਦਾ। ਉੱਥੇ ਹੁਣ ਜੇ ਤੁਸੀਂ ਐਕਸਟਰਾ ਪੈਸੇ ਕਮਾਉਣੇ ਨੇ, ਜ਼ਿਆਦਾਤਰ ਲੋਕ ਜਾਂ ਸ਼ਨੀ ਐਤਵਾਰ ਨੂੰ ਕੋਈ ਹੋਰ ਕੰਮ ਕਰਦੇ ਨੇ ਜਾਂ ਉਬਰ ਕਰ ਲੈਂਦੇ ਨੇ ਵੀ ਚਲੋ ਸਾਈਡ ਤੇ ਹੋਰ ਇਨਕਮ ਆਈ ਜਾਵੇ ਜਿਹੜੀ ਆਪਣੀ ਸੇਵ ਹੋਈ ਜਾਵੇ। ਉੱਥੇ ਮਤਲਬ ਚਲੋ ਨਾਰਮਲ ਚੀਜ਼ ਆ ਹਰ ਰੋਜ਼ ਕੰਮ ਕਰਨਾ, ਜ਼ਿਆਦਾ ਜ਼ਿਆਦਾ ਓਵਰ ਟਾਈਮ ਲਾਉਣੇ, ਚਲੋ ਕਲਚਰ ਹੁੰਦਾ ਉੱਥੇ ਦੇ ਲੋਕਾਂ ਲਈ ਇਹ ਚੀਜ਼ ਨਾਰਮਲ ਆ। ਇਹ ਹੋ ਗਿਆ ਆਪਣਾ ਪਹਿਲਾ ਪੁਆਇੰਟ। ਦੂਸਰਾ ਪੁਆਇੰਟ ਚਲੋ ਮੈਂ ਇਹ ਦੱਸਣਾ ਚਾਹੁੰਦਾ ਸੀ, ਹੁਣ ਕੈਨੇਡਾ ਜ਼ਿਆਦਾਤਰ ਪੰਜਾਬੀ ਕਿਉਂ ਚੂਜ਼ ਕਰਦੇ ਨੇ ਵੀ ਆਪਾਂ ਸਾਰੇ ਕੈਨੇਡਾ ਚੱਲਦੇ ਹਾਂ। ਕੈਨੇਡਾ ਵਿੱਚ ਬਹੁਤ ਟਾਈਮ ਤੋਂ ਆਪਣੇ ਪੰਜਾਬੀ ਜਾਣ ਲੱਗ ਗਏ ਸੀਗੇ ਹਨਾ, ਬਹੁਤ ਪੁਰਾਣੇ ਪੁਰਾਣੇ ਬੰਦੇ ਗਏ ਹੋਏ ਨੇ ਉੱਥੇ। ਜੇ ਤੁਸੀਂ ਦੇਖੋਗੇ ਉੱਥੇ ਆਪਣੇ ਪੰਜਾਬੀਆਂ ਦੀ ਚੌਥੀ ਪੰਜਵੀਂ ਪੀੜ੍ਹੀ ਵੀ ਚੱਲ ਰਹੀ ਆ। ਇਟਲੀ ਵਿੱਚ ਵੀ ਹਾਂ ਚਲੋ ਪੁਰਾਣੇ ਬੰਦੇ ਇੱਥੇ ਵੀ ਆਏ ਹੋਏ ਨੇ ਹਨਾ, ਚਲੋ ਉੱਨੀ ਸੌ ਨੱਬਿਆਂ ਦੇ ਇੱਥੇ ਵੀ ਕਾਫੀ ਬੰਦੇ ਆਏ ਹੋਏ ਨੇ, ਪਰ ਇੱਥੇ ਜਿਹੜੀ ਮੈਜੋਰਟੀ ਆ ਜ਼ਿਆਦਾਤਰ ਬੰਦੇ ਇਟਲੀ ਵਿੱਚ ਸੰਨ ਦੋ ਹਜ਼ਾਰ ਤੋਂ ਬਾਅਦ ਆਉਣ ਲੱਗੇ ਨੇ। ਹੁਣ ਜਿਹੜੇ ਉਹ ਬੰਦੇ ਸੰਨ ਦੋ ਹਜ਼ਾਰ ਤੋਂ ਬਾਅਦ ਆਏ, ਉਹਨਾਂ ਨੇ ਇੱਥੇ ਆ ਕੇ ਆਪਦਾ ਪੇਪਰ ਵਰਕ ਸਾਰਾ ਕੀਤਾ ਹਨਾ, ਇੱਥੇ ਆ ਕੇ ਪੱਕੇ ਹੋਏ, ਇੱਥੇ ਆ ਕੇ ਆਪਦੇ ਘਰ ਲਏ, ਇੱਥੇ ਆ ਕੇ ਫਿਰ ਸਾਰਾ ਆਪਦਾ ਕਾਰੋਬਾਰ ਹਨਾ ਸੈੱਟ ਕੀਤਾ। ਤੇ ਉਹਨਾਂ ਦੇ ਹੁਣ ਜਿਹੜੇ ਬੱਚੇ ਨੇ, ਜਿਹੜੀ ਕਿ ਸੈਕੰਡ ਜਨਰੇਸ਼ਨ ਆ, ਉਹ ਇੱਥੇ ਪੜ੍ਹੇ ਲਿਖੇ ਨੇ ਤੇ ਉਹ ਹੁਣ ਬੜੇ ਹੋ ਕੇ ਉਹ ਹੁਣ ਵਧੀਆ ਕੰਮਾਂ ਕਾਰਾਂ 'ਚ ਜਾ ਰਹੇ ਨੇ। ਹੁਣ ਉਹ ਜਿਹੜੀ ਸੈਕੰਡ ਜਨਰੇਸ਼ਨ ਆ ਆਪਣੇ ਪੰਜਾਬੀਆਂ ਦੀ ਇੱਥੇ ਜੋ ਹੁਣ ਚੱਲ ਰਹੀ ਆ, ਕਈਆਂ ਦੀ ਚਲੋ ਥਰਡ ਵੀ ਆ ਜਿਹੜੇ ਬਾਹਲੇ ਪੁਰਾਣੇ ਆਏ ਨੇ, ਪਰ ਮੋਸਟਲੀ ਜ਼ਿਆਦਾਤਰ ਲੋਕਾਂ ਦੀ ਸੈਕੰਡ ਜਨਰੇਸ਼ਨ ਇੱਥੇ ਚੱਲ ਰਹੀ ਆ। ਉਹ ਹੁਣ ਵਧੀਆ ਕੰਮਾਂ ਕਾਰਾਂ 'ਚ ਪੈ ਰਹੀ ਆ ਹਨਾ, ਵਧੀਆ ਹੁਣ ਅੱਗੇ ਹੋਰ ਵੱਧ ਰਹੀ ਆ, ਡਿਵੈਲਪ ਹੋ ਰਹੀ ਆ। ਕੈਨੇਡਾ ਬਹੁਤ ਆਪਣੇ ਪੁਰਾਣੇ ਲੋਕ ਗਏ ਹੋਏ ਨੇ, ਬਹੁਤ ਪਹਿਲਾਂ ਪਹਿਲਾਂ ਤੋਂ ਗਏ ਹੋਏ ਨੇ, ਉੱਥੇ ਦਾ ਤੀਜੀ ਚੌਥੀ ਪੀੜ੍ਹੀ ਆਲਰੇਡੀ ਚੱਲ ਰਹੀ ਆ, ਪੰਜਵੀਂ ਪੀੜ੍ਹੀ ਵੀ ਚੱਲ ਰਹੀ ਆ। ਇਹ ਇੱਕ ਬਹੁਤ ਵੱਡਾ ਡਿਫਰੈਂਸ ਆ। ਦੂਸਰੀ ਚੀਜ਼ ਆਏ ਆ ਚਲੋ ਇੱਕ ਲੈਂਗੁਏਜ ਬੈਰੀਅਰ। ਜ਼ਿਆਦਾਤਰ ਲੋਕ ਜਦੋਂ ਯੂਰਪ ਜਾਣ ਬਾਰੇ ਸੋਚਦੇ ਨੇ, ਯੂਰਪ ਦੇ ਹਰੇਕ ਦੇਸ਼ ਵਿੱਚ ਕੋਈ ਆਪਦੀ ਲੈਂਗੁਏਜ ਆ। ਹੁਣ ਇਟਲੀ ਵਿੱਚ ਵੀ ਜੇ ਇੱਥੇ ਤੁਸੀਂ ਰਹਿਣਾ, ਇੱਥੇ ਤੁਸੀਂ ਕੰਮਕਾਰ ਕਰਨਾ, ਤਾਂ ਤੁਹਾਨੂੰ ਇਟਾਲੀਅਨ ਲੈਂਗੁਏਜ ਆਉਣੀ ਮਸਟ ਆ ਹਨਾ। ਇਟਾਲੀਅਨ ਲੈਂਗੁਏਜ ਤੁਹਾਨੂੰ ਆਉਣੀ ਚਾਹੀਦੀ ਆ, ਐਟਲੀਸਟ ਇੰਨੀ ਕੁ ਆਉਣੀ ਚਾਹੀਦੀ ਆ ਵੀ ਤੁਸੀਂ ਮੂਹਰਲੇ ਬੰਦੇ ਦੀ ਗੱਲ ਸਮਝ ਸਕਦੇ ਹੋ ਤੇ ਉਹਨੂੰ ਆਪਦੀ ਗੱਲ ਤੁਸੀਂ ਸਮਝਾ ਸਕਦੇ ਹੋ। ਹੁਣ ਕੈਨੇਡਾ ਵਿੱਚ ਚਲੋ ਇਹ ਚੀਜ਼ ਹੈ ਨਹੀਂ ਹਨਾ, ਕਿਉਂਕਿ ਚਲੋ ਇੱਕ ਤਾਂ ਇੰਗਲਿਸ਼ ਇੰਟਰਨੈਸ਼ਨਲ ਲੈਂਗੁਏਜ ਆ, ਹਰ ਕੋਈ ਬੰਦਾ ਸਮਝ ਲੈਂਦਾ। ਪਲੱਸ ਚਲੋ ਜਿੱਦਾਂ ਮੈਂ ਆਪਦੇ ਐਕਸਪੀਰੀਅੰਸ ਤੋਂ ਦੱਸਦਾ, ਮੈਂ ਉੱਥੇ ਬਰੈਂਪਟਨ 'ਚ ਰਿਹਾ, ਉੱਥੇ ਹੁਣ ਆਪਣੇ ਪੰਜਾਬੀ ਵਿੱਚ ਵੀ ਬੋਰਡ ਲੱਗੇ ਨੇ, ਉੱਥੇ ਡਾਕਟਰ ਵੀ ਚਲੋ ਪੰਜਾਬੀ 'ਚ ਮਿਲ ਜਾਂਦੇ ਨੇ ਤੇ ਬੈਂਕ 'ਚ ਜਾਓਗੇ ਉੱਥੇ ਵੀ ਕੋਈ ਪੰਜਾਬੀ ਬੰਦਾ ਤੁਹਾਨੂੰ ਮਿਲੂਗਾ। ਇੱਕ ਤਰ੍ਹਾਂ ਦੀ ਪੰਜਾਬੀ ਸੈਕੰਡ ਲੈਂਗੁਏਜ ਬਣ ਚੁੱਕੀ ਆ, ਲੈਂਗੁਏਜ ਬੈਰੀਅਰ ਨਹੀਂ ਹੈਗਾ ਉੱਥੇ। ਮੈਨੂੰ ਲੱਗਦਾ ਇਹ ਵੀ ਇੱਕ ਰੀਜ਼ਨ ਆ ਜਿਹਦੇ ਕਰਕੇ ਬਹੁਤ ਲੋਕ ਉੱਥੇ ਜਾਂਦੇ ਨੇ, ਕਿਉਂਕਿ ਕਮਿਊਨੀਕੇਸ਼ਨ ਈਜ਼ੀ ਰਹਿੰਦਾ ਹਨਾ, ਉਹਨਾਂ ਦੀ ਜਿਹੜੀ ਬੋਲੀ ਆ ਉਹ ਉੱਥੇ ਚੱਲਦੀ ਆ। ਆਪਾਂ ਗੱਲ ਕਰਦੇ ਹਾਂ ਮਤਲਬ ਘਰਾਂ ਬਾਰੇ। ਇਟਲੀ ਵਿੱਚ ਜਦੋਂ ਬੰਦਾ ਘਰ ਲੈਂਦਾ, ਜਿਹੜਾ ਪਹਿਲਾ ਘਰ ਹੁੰਦਾ ਉਹਦੇ ਤੇ ਕੋਈ ਹਾਊਸ ਟੈਕਸ ਨਹੀਂ ਲੱਗਦਾ ਹੈਗਾ। ਜੇ ਬਾਅਦ ਚੋਂ ਬੰਦਾ ਦੂਸਰਾ ਤੀਸਰਾ ਘਰ ਲੈਂਦਾ ਤਾਂ ਫਿਰ ਉਹਦੇ ਉੱਤੇ ਟੈਕਸ ਹੁੰਦਾ, ਪਰ ਪਹਿਲੇ ਘਰ ਤੇ ਨਹੀਂ ਹੁੰਦਾ ਹੈਗਾ। ਉੱਥੇ ਇਹ ਚੀਜ਼ ਆ, ਜਿਹੜੀ ਘਰਾਂ ਦੀ ਵੈਲਿਊ ਆ ਕੈਨੇਡਾ ਵਿੱਚ ਉਹ ਬਹੁਤ ਵਧਾਈ ਹੋਈ ਆ। ਜਿਵੇਂ ਕਿ ਮੈਂ ਕਿਹਾ, ਘਰ ਜਿਹੜਾ ਉਹ ਬੰਦੇ ਦੀ ਮੇਨ ਨੈਸੈਸਿਟੀ ਹੁੰਦੀ ਆ, ਬੰਦੇ ਦੀ ਮੇਨ ਲੋੜ ਹੁੰਦੀ ਆ ਹਨਾ, ਕਿ ਬੰਦੇ ਨੇ ਸਰਵਾਈਵ ਕਰਨਾ, ਸਿਰ ਉੱਤੇ ਛੱਤ ਤਾਂ ਚਾਹੀਦੀ ਆ। ਤਾਂ ਕਰਕੇ ਇਹ ਚੀਜ਼ ਮੈਨੂੰ ਉੱਥੇ ਦੀ ਸਹੀ ਨਹੀਂ ਲੱਗੀ ਵੀ ਘਰਾਂ ਦੇ ਜਿਹੜੇ ਰੇਟ ਨੇ ਇੰਨੇ ਜ਼ਿਆਦਾ ਚੱਕੇ ਹੋਏ ਨੇ। ਜਿਵੇਂ ਮਤਲਬ ਬਰੈਂਪਟਨ ਵਿੱਚ ਅੱਠ ਨੌ ਲੱਖ ਦਾ, ਇੱਕ ਮਿਲੀਅਨ ਦਾ ਘਰ ਤਾਂ ਉੱਥੇ ਮਤਲਬ ਆਮ ਨਾਰਮਲ ਕੀਤਾ ਹੋਇਆ।
ਆਮ ਬੰਦਾ ਜਿਹੜਾ ਹੁਣ ਪਰਿਵਾਰ ਵਾਲਾ ਬੰਦਾ, ਫੈਮਿਲੀ ਵਾਲਾ ਬੰਦਾ ਹਾਰਡ ਵਰਕ ਕਰਦਾ, ਕੰਮ ਕਰਦਾ ਹਨਾ, ਉਹਨੂੰ ਕਿੰਨਾ ਸੰਘਰਸ਼ ਕਰਨਾ ਪੈਂਦਾ, ਕਿੰਨਾ ਜ਼ਿਆਦਾ ਹਾਰਡ ਵਰਕ ਕਰਨਾ ਪੈਂਦਾ ਸਾਰਾ ਆਪਦੇ ਖਰਚਾ ਪਾਣੀ ਚਲਾਉਣ ਲਈ। ਤਾਂ ਆ ਜ਼ਿਆਦਾਤਰ ਲੋਕ ਜੋ ਲੇਬਰ ਕਰਦੇ ਨੇ, ਉਹ ਓਨਾ ਜਿੰਨਾ ਕਮਾਉਂਦੇ ਨੇ ਓਨੇ ਖਰਚੇ ਵੀ ਆਈ ਜਾਂਦੇ ਨੇ। ਹੁਣ ਜਿਹੜੇ ਚਲੋ ਟਰੱਕ ਚਲਾਉਂਦੇ ਨੇ, ਉਹਨਾਂ ਦਾ ਪੈਸਾ ਬਚੀ ਜਾਂਦਾ ਹਨਾ, ਕਿਉਂਕਿ ਉਹਨਾਂ ਦੀ ਤਨਖਾਹ ਜ਼ਿਆਦਾ ਆ। ਪਰ ਹੁਣ ਇੱਦਾਂ ਵੀ ਨੀਗਾ ਹਨਾ ਵੀ ਹਰ ਕੋਈ ਬੰਦਾ ਹੁਣ ਟਰੱਕਿੰਗ 'ਚ ਜਾ ਸਕਦਾ, ਹਰ ਕੋਈ ਬੰਦਾ ਡਰਾਈਵਰ ਬਣ ਸਕਦਾ। ਸੋ ਹਰੇਕ ਫੀਲਡ ਵਿੱਚ ਲਗਭਗ ਬੰਦਿਆਂ ਨੂੰ ਜਾਣਾ ਪੈਂਦਾ, ਪਰ ਜਿਹੜੇ ਹੁਣ ਲੇਬਰ ਕਰਦੇ ਨੇ ਉਹਨਾਂ ਦੀ ਚਲੋ ਜਿੰਨਾ ਬੰਦਾ ਕਮਾਉਂਦਾ ਜ਼ਿਆਦਾਤਰ ਉਹਨਾਂ ਦੇ ਖਰਚਿਆਂ 'ਚ ਨਿਕਲ ਜਾਂਦਾ। ਸੋ ਇਹ ਚੀਜ਼ ਮੈਂ ਬਹੁਤ ਦੇਖੀ ਆ ਵੀ ਇੱਥੇ ਕਾਸਟ ਆਫ ਲਿਵਿੰਗ ਲੋ ਕਰਕੇ ਇੱਥੇ ਬੰਦਾ ਚਾਹੇ ਇੱਕ ਜਾਣਾ ਕੰਮ ਕਰਦਾ ਹੋਵੇ, ਆਪਦੇ ਘਰ ਦਾ ਸਾਰਾ ਸਿਸਟਮ ਚਲਾਈ ਜਾਂਦਾ। ਜਿਵੇਂ ਕਿ ਮੈਂ ਪਹਿਲਾਂ ਕਿਹਾ, ਇਟਲੀ ਵਾਲੇ ਜਿਹੜੇ ਨੇ ਇਹ ਚੀਜ਼ ਕੰਫਰਮ ਕਰ ਸਕਦੇ ਨੇ, ਜਾਂ ਤੁਸੀਂ ਕਮੈਂਟਾਂ ਵਿੱਚ ਦੇਖ ਲਿਓ। ਉੱਥੇ ਹੁਣ ਕਈ ਚੀਜ਼ਾਂ ਦੇ ਗਵਰਨਮੈਂਟ ਨੇ ਖੁਦ ਬਹੁਤ ਜ਼ਿਆਦਾ ਖਰਚੇ ਰੱਖੇ ਹੋਏ ਨੇ, ਜੋ ਕਿ ਉਹ ਸਹੂਲਤਾਂ ਇੱਥੇ ਵੀ ਸੇਮ ਨੇ, ਪਰ ਇੱਥੇ ਉਹ ਖਰਚੇ ਇੰਨੇ ਹੈ ਨਹੀਂ। ਜਿਵੇਂ ਕਿ ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ, ਹੁਣ ਕੈਨੇਡਾ ਵਿੱਚ ਚਲੋ ਬੈਨੀਫਿਟ ਬਾਰੇ ਗੱਲ ਕਰਦੇ ਹਾਂ, ਮੈਡੀਕਲ ਫ੍ਰੀ ਆ ਹਨਾ, ਉਹ ਇੱਥੇ ਇਟਲੀ 'ਚ ਵੀ ਮੈਡੀਕਲ ਫ੍ਰੀ ਆ। ਪਰ ਉੱਥੇ ਇੱਕ ਚੀਜ਼ ਆ, ਹੁਣ ਜੇ ਤੁਹਾਡਾ ਐਕਸੀਡੈਂਟ ਹੋ ਗਿਆ, ਤੁਸੀਂ ਐਂਬੂਲੈਂਸ ਬੁਲਾਈ, ਉਹ ਐਂਬੂਲੈਂਸ ਦੀ ਤਿੰਨ ਸੌ ਡਾਲਰ ਫੀਸ ਆ। ਹੁਣ ਜੋ ਇੱਥੇ ਇਟਲੀ ਵਿੱਚ ਤੁਸੀਂ ਐਂਬੂਲੈਂਸ ਬੁਲਾਉਂਦੇ ਹੋ, ਐਂਬੂਲੈਂਸ ਜੋ ਤੁਹਾਨੂੰ ਚੱਕ ਕੇ ਲੈ ਕੇ ਜਾਂਦੀ ਆ ਹਸਪੀਟਲ ਤੱਕ, ਉਹ ਸਰਵਿਸ ਫ੍ਰੀ ਆ। ਜੇ ਬਾਅਦ 'ਚੋਂ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਵੀ ਹਸਪੀਟਲ ਤੋਂ ਤੁਹਾਨੂੰ ਘਰ ਤੱਕ ਵੀ ਛੱਡੇ ਆਉਣ, ਉਹਦੇ ਪੱਚੀ ਯੂਰੋ ਲੱਗਦੇ ਨੇ ਵੱਧ ਤੋਂ ਵੱਧ। ਪੱਚੀ ਯੂਰੋ ਦੀ ਉਹਦੀ ਫੀਸ ਆ ਤੁਹਾਨੂੰ ਹਸਪੀਟਲ ਤੋਂ ਘਰ ਤੱਕ ਛੱਡਣ ਦੀ। ਮੈਂ ਹਮੇਸ਼ਾ ਹੀ ਤਰ੍ਹਾਂ ਇਹ ਪਤਾ ਨਹੀਂ ਕਿੰਨੀ ਵਾਰ ਰਿਪੀਟ ਕਰੂੰਗਾ, ਮੈਂ ਨੈਗੇਟਿਵ ਨਹੀਂ ਹਨਾ ਹੋ ਰਿਹਾ ਇਹਦੇ ਵਿੱਚ, ਮੈਂ ਕੋਈ ਦੇਸ਼ ਨੂੰ ਨਿੰਦ ਨਹੀਂ ਰਿਹਾ, ਮੈਂ ਉੱਥੇ ਦੇ ਸਿਸਟਮ ਬਾਰੇ ਗੱਲ ਕਰ ਰਿਹਾ ਜੋ ਕਿ ਸਰਕਾਰਾਂ ਨੇ ਰੱਖਿਆ। ਇੱਕ ਜੇਬ ਚੋਂ ਪਾ ਕੇ ਦੂਸਰੀ ਜੇਬ ਚੋਂ ਕੱਢ ਲੈਂਦੇ ਨੇ। ਉੱਥੇ ਇੱਕ ਹੋਰ ਚੀਜ਼ ਜਿਹੜੀ ਮੈਂ ਨੋਟਿਸ ਕੀਤੀ ਆਏ ਆ, ਜੇ ਹੁਣ ਕੋਈ ਨਵਾਂ ਬੰਦਾ ਵੀ ਜਾਂਦਾ, ਕੋਈ ਸਟੂਡੈਂਟ ਵੀ ਜਾਂਦਾ, ਤਾਂ ਉਹਨੂੰ ਗੱਡੀ ਦਾ ਲੋਨ ਮਿਲ ਜਾਂਦਾ ਹਨਾ, ਉਹ ਗੱਡੀ ਚੱਕ ਲੈਂਦਾ। ਇਹ ਚੀਜ਼ ਹੁਣ ਜ਼ਿਆਦਾਤਰ ਬੰਦੇ ਜਿਹੜੇ ਸੋਚਦੇ ਨੇ ਉਹ ਤਾਂ ਐਂ ਸੋਚਣਗੇ ਹਨਾ ਵੀ ਇਹ ਤਾਂ ਵਧੀਆ ਚੀਜ਼ ਹੈ, ਜਾਂਦੇ ਸਾਰ ਨੂੰ ਗੱਡੀ ਮਿਲ ਜਾਣੀ ਆ। ਹੁਣ ਜਿਹੜਾ ਬੰਦਾ ਸਟੂਡੈਂਟ ਜਾਂਦਾ ਉਹ ਪਹਿਲਾਂ ਹੀ ਇੰਨੇ ਲੱਖ ਲਾ ਕੇ ਆਇਆ ਹੁੰਦਾ ਹਨਾ, ਕਈ ਤਾਂ ਚ- ਕਰਜ਼ਾ ਚੱਕ ਕੇ ਮਗਰੋਂ ਆਏ ਹੁੰਦੇ ਨੇ, ਤੇ ਜੇ ਉੱਥੇ ਜਾ ਕੇ ਉਹ ਹੋਰ ਕਰਜ਼ਾ ਆਪਦੇ ਸਿਰ ਤੇ ਚਾੜ੍ਹ ਲੈਂਦਾ ਤਾਂ ਇੰਨੀ ਵਧੀਆ ਚੀਜ਼ ਨਹੀਂ ਹੈਗੀ, ਕਿਉਂਕਿ ਉਹ ਅੱਗੇ ਜਾ ਕੇ ਔਖਾ ਹੀ ਹੋਊਗਾ। ਉੱਥੇ ਦੀ ਗਵਰਨਮੈਂਟ ਨੇ ਥੋੜ੍ਹਾ ਬਹੁਤਾ ਇਹੋ ਜਿਹਾ ਸਿਸਟਮ ਰੱਖਿਆ ਵੀ ਬੰਦੇ ਦੇ ਸਿਰ ਉੱਤੇ ਇੰਨਾ ਲੋਨ ਪਾ ਦਿਓ, ਇੰਨਾ ਕਰਜ਼ਾ ਪਾ ਦਿਓ ਵੀ ਉਹ ਚੀਜ਼ ਚੋਂ ਨਿਕਲ ਨਾ ਪਾਵੇ, ਉਹ ਬਸ ਉਹ ਕਿਸ਼ਤਾਂ ਹੀ ਭਰੀ ਜਾਵੇ, ਕਿਉਂਕਿ ਕਿਸ਼ਤਾਂ ਵਾਲੀ ਚੀਜ਼ ਬਹੁਤ ਕਾਮਨ ਆ। ਮੈਂ ਪਹਿਲੀ ਵਾਰ ਉੱਥੇ ਜਾ ਕੇ ਦੇਖਿਆ ਵੀ ਫੋਨ ਵੀ ਤੁਸੀਂ ਕਿਸ਼ਤਾਂ 'ਤੇ ਲੈ ਸਕਦੇ ਹੋ। ਤੁਹਾਨੂੰ ਮੈਂ ਵੀ ਇਹ ਚੀਜ਼ ਨਾਰਮਲ ਲੱਗੂ, ਪਰ ਜਿਹੜਾ ਹੁਣ ਇੱਥੇ ਯੂਰਪ 'ਚ ਇਟਲੀ 'ਚ ਰਹਿੰਦਾ ਉਹਨੇ ਕਦੇ ਚੀਜ਼ ਦੇਖੀ ਨਹੀਂ ਵੀ ਆਪਾਂ ਫੋਨ ਵੀ ਕਿਸ਼ਤਾਂ 'ਚ ਲੈ ਸਕਦੇ ਹਾਂ। ਜ਼ਿਆਦਾਤਰ ਜੇ ਇੱਥੇ ਲੈਣਾ ਬੰਦਾ ਪੂਰਾ ਪੇ ਕਰ ਦਿੰਦਾ ਹਨਾ। ਸੋ ਮੇਰੇ ਲਈ ਇਹ ਨਵੀਂ ਚੀਜ਼ ਸੀ ਬਿਲਕੁਲ, ਮੈਂ ਦੇਖਿਆ ਵੀ ਹਰੇਕ ਚੀਜ਼ ਤੁਸੀਂ ਕਿਸ਼ਤਾਂ 'ਤੇ ਲੈ ਸਕਦੇ ਹੋ। ਉਹਨਾਂ ਨੇ ਸਿਸਟਮ ਹੀ ਇਹੋ ਜਿਹਾ ਬਣਾਇਆ ਹੋਇਆ ਵੀ ਬੰਦੇ ਨੂੰ ਹਰੇਕ ਚੀਜ਼ 'ਤੇ ਫਾਈਨੈਂਸਿੰਗ ਦੇ ਦਿਓ, ਹਰ ਮਹੀਨੇ ਉਹਨਾਂ ਦੀਆਂ ਕਿਸ਼ਤਾਂ ਬਣੀ ਜਾਂਦੀਆਂ ਨੇ, ਹਰ ਮਹੀਨੇ ਤੁਸੀਂ ਬੈਂਕ ਦਾ ਐਪ ਚੈੱਕ ਕਰੋਗੇ ਹਨਾ, ਖਰਚੇ ਕੱਟੀ ਜਾਂਦੇ ਨੇ। ਤਾਂ ਬਾਅਦ 'ਚੋਂ ਫਿਰ ਬੰਦਾ ਥੋੜ੍ਹਾ ਬਹੁਤਾ ਰੀਅਲਾਈਜ਼ ਕਰਦਾ, ਜੋ ਹਿਸਾਬ ਕਿਤਾਬ ਲਾਉਂਦਾ ਵੀ ਯਾਰ ਮੈਨੂੰ ਕਿੰਨਾ ਕੁ ਬਚਦਾ ਹਨਾ। ਬਾਕੀ ਚਲੋ ਜੇ ਹੋਰ ਚੀਜ਼ਾਂ ਬਾਰੇ ਗੱਲ ਕਰੀਏ, ਜਿਵੇਂ ਹੁਣ ਪੀ ਆਰ ਬਾਰੇ ਗੱਲ ਕਰਦੇ ਹਾਂ, ਹੁਣ ਇਟਲੀ ਦੀ ਪੀ ਆਰ ਲੈਣੀ ਵੀ ਸੌਖੀ ਨਹੀਂ ਗੀ। ਇਟਲੀ ਵਿੱਚ ਤੁਸੀਂ ਪੀ ਆਰ ਲੈਣੀ ਆ ਤਾਂ ਉਹ ਬਹੁਤ ਔਖੀ ਆ, ਇਹ ਤੋਂ ਸੌਖੀ ਤੁਸੀਂ ਕੈਨੇਡਾ ਦੀ ਪੀ ਆਰ ਲੈ ਲਓਗੇ। ਹਾਂ, ਹੁਣ ਮੈਂ ਦੇਖਿਆ ਕੈਨੇਡਾ ਵਿੱਚ ਥੋੜ੍ਹੇ ਬਹੁਤੇ ਉਹ ਰੂਲ ਔਖੇ ਕਰ ਰਹੇ ਨੇ, ਪਰ ਫਿਰ ਵੀ ਉਹ ਇਟਲੀ ਵਾਲੀ ਪੀਆਰ ਨਾਲੋਂ ਸੌਖੀ ਆ। ਇਟਲੀ 'ਚ ਪੀਆਰ ਲੈਣੀ ਇੰਨੀ ਈਜ਼ੀ ਨਹੀਂ ਹੈਗੀ। ਉਹ ਤੋਂ ਬਾਅਦ ਜੇ ਬੈਨੀਫਿਟ ਦੀ ਦੁਬਾਰਾ ਆਪਾਂ ਗੱਲ ਕਰੀਏ, ਜਿਵੇਂ ਕਿ ਆਪਾਂ ਪਹਿਲਾਂ ਕਿਹਾ, ਚਲੋ ਮੈਡੀਕਲ ਦੋਨੇ ਪਾਸੇ ਫ੍ਰੀ ਆ। ਉਹ ਤੋਂ ਬਾਅਦ ਦੋਨੇ ਦੇਸ਼ਾਂ ਵਿੱਚ ਬੱਚਿਆਂ ਦੇ ਪੈਸੇ ਮਿਲਦੇ ਨੇ ਹਨਾ, ਜਿਨ੍ਹਾਂ ਦੇ ਬੱਚੇ ਹਜੇ ਮਾਈਨਰ ਨੇ, ਅਠਾਰਾਂ ਸਾਲ ਤੋਂ ਘੱਟ ਆ ਉਮਰ। ਉਹ ਤੋਂ ਬਾਅਦ ਬਾਰ੍ਹਵੀਂ ਕਲਾਸ ਤੱਕ ਪੜ੍ਹਾਈ ਵੀ ਫ੍ਰੀ ਹੁੰਦੀ ਆ। ਇਹ ਵੀ ਦੋਨੇ ਪਾਸੇ ਸੇਮ ਆ, ਇਟਲੀ ਵੀ ਇਦਾਂ ਸੇਮ ਆ, ਉੱਥੇ ਕੈਨੇਡਾ ਵੀ ਸੇਮ ਆ। ਤੇ ਮੇਨ ਚੀਜ਼ ਜਿੱਥੇ ਹਨਾ ਸਭ ਤੋਂ ਬੜਾ ਡਿਫਰੈਂਸ ਆ, ਉਹ ਹੈਗਾ ਕਾਸਟ ਆਫ ਲਿਵਿੰਗ। ਹੁਣ ਜੇ ਚਲੋ ਸੱਚ ਬੋਲਾਂ ਤਾਂ ਜ਼ਿੰਦਗੀ 'ਚ ਇਕੱਲੇ ਪੈਸੇ ਵੀ ਨਹੀਂ ਹੁੰਦੇ, ਜ਼ਿੰਦਗੀ 'ਚ ਇਕੱਲਾ ਕੰਮ ਵੀ ਨਹੀਂ ਹੁੰਦਾ, ਆਪਦੀ ਜ਼ਿੰਦਗੀ ਥੋੜ੍ਹੀ ਬਹੁਤੀ ਇੰਜੋਏ ਵੀ ਕਰਨੀ ਹੁੰਦੀ ਆ ਹਨਾ, ਆਪਦੀ ਜ਼ਿੰਦਗੀ ਵੀ ਜਿਉਣੀ ਹੁੰਦੀ ਆ ਬੰਦੇ ਨੇ। ਹੁਣ ਹਰ ਰੋਜ਼ ਸਾਰੀ ਉਮਰ ਕੰਮ ਵੀ ਨਹੀਂ ਕਰਨਾ, ਥੋੜ੍ਹਾ ਬਹੁਤਾ ਆਪਦੇ ਆਪ ਲਈ ਵੀ ਟਾਈਮ ਹੋਣਾ ਚਾਹੀਦਾ, ਆਪਦੇ ਆਪ ਇੰਜੋਏ ਕਰਨ ਲਈ ਵੀ ਟਾਈਮ ਚਾਹੀਦਾ। ਬਾਕੀ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਵੇ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, comment ਤੇ subscribe ਕਰ ਦਿਓ ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।